ਇਹ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਜਿਹੜੀ ਸ਼ਹੀਦੀ ਦੇਗਾਂ ਹੁੰਦੀਆਂ ਨੇ, ਉਹ ਪਹਿਲੇ ਤਾਂ ਹੁੰਦੀ ਆ ਭੰਗ, ਠੀਕ ਹੈ, ਉਹਨੂੰ ਬੂਟੀ ਨੂੰ ਤੋੜਿਆ ਜਾਂਦਾ, ਫਿਰ ਉਹਨੂੰ ਸੋਧਿਆ ਜਾਂਦਾ, ਫਿਰ ਉਹ ਬਣ ਜਾਂਦਾ ਸੁੱਖ ਨਿਧਾਨ, ਠੀਕ ਹੈ। ਫਿਰ ਜਦੋਂ ਉਹਦਾ ਰਗੜਾ ਲੱਗ ਜਾਂਦਾ, ਫਿਰ ਉਹ ਦੇਗ ਬਣ ਜਾਂਦੀ ਹੈ, ਠੀਕ ਹੈ। ਇਹ ਦੋ ਤਰ੍ਹਾਂ ਦੀ ਹੁੰਦੀ ਹੈ। ਤੇ ਜਿਹੜੀ ਹੁੰਦੀ ਹੈ ਸ਼ਰਦਾਈ, ਇੱਥੇ ਸ਼ਰਦਾਈ ਵਿਕਦੀ ਹੈ, ਠੀਕ ਹੈ, ਸ਼- ਜਦ ਕਿ ਦੇਗ ਦਾ ਕੋਈ ਕੰਮ, ਦੇਗ ਦਾ ਕੋਈ ਵਪਾਰ ਨਹੀਂ ਹੁੰਦਾ।
ਜੈਨੂਅਨ ਚੀਜ਼ਾਂ ਪੈਂਦੀਆਂ, ਕੋਈ ਇਹਦੇ 'ਚ ਨਸ਼ਾ ਜਾਂ ਇਹ ਨਹੀਂ ਹੁੰਦਾ। ਇਹ ਜਿੱਦਾਂ ਹੁਣ ਜੇ ਆਪਾਂ ਲਗਾਤਾਰ ਪੀਏ ਇਹ ਮਹੀਨਾ ਡੇਢ ਮਹੀਨਾ, ਜਿਹੜੇ ਬੰਦੇ ਨੂੰ ਅਧਰੰਗ ਆ, ਇੱਕ ਪੈਰਾਲਾਈਜ਼ ਹੋਇਆ ਵਾ, ਉਹ ਵੀ ਬੰਦਾ ਇਹਦੇ ਨਾਲ ਥੋੜਾ ਹੱਥ ਪੈਰ ਉਹਦਾ ਚੱਲਣਾ ਸ਼ੁਰੂ ਹੋ ਜੂ। ਉੱਦਾਂ ਵੀ ਜੇ ਸੈਕਸ਼ੂਅਲ ਲਾਈਫ ਵੀ ਕਰੀਏ, ਉਹ ਵੀ ਸਾਰੀ ਐਨ ਵਧੀਆ ਹੋ ਜਾਂਦੀ ਇਹਦੇ ਨਾਲ। ਇਹ ਜੈਨੂਅਨ ਚੀਜ਼ ਆ ਨਿਹੰਗ ਸਿੰਘਾਂ ਦੀ, ਇਹ ਨੈਚੁਰਲ ਖੁਰਾਕ ਆ, ਪਿਓਰ, ਮਤਲਬ ਕਿ ਪਿਓਰ ਚੀਜ਼ ਆ।
ਅੱਛਾ, ਮਤਲਬ ਨੈਚੁਰਲ ਪਿਓਰ ਜਿਹਨੂੰ ਕਹਿੰਦੇ ਆਪਾਂ।
ਜੇ ਆਪਾਂ ਜੂਸ ਜਾਸ ਦੇ ਨਾਲ ਵੀ ਇਹਦਾ ਕੰਪੈਰੀਜ਼ਨ ਕਰੀਏ, ਇਹ ਬਹੁਤ ਉੱਤੇ ਆ ਉਹਨਾਂ ਚੀਜ਼ਾਂ ਨਾਲੋਂ।
ਉਹ ਉਹ ਨਿਹੰਗ ਜੰਗੀ ਫੌਜਾਂ ਜਿਹੜੇ ਪਹਿਲਾਂ ਪੁਰਾਤਨ, ਜਦੋਂ ਨਿਹੰਗ ਸਿੰਘ ਫੌਜਾਂ ਕਦੇ ਜੰਗ ਯੁੱਧ ਲੜਦੀਆਂ ਸੀ, ਉਹ ਉਦੋਂ ਲ- ਸ਼ਹੀਦੀ ਦੇਗਾਂ ਲਾਉਂਦੀਆਂ ਸੀ, ਅਰਦਾਸ ਬੇਨਤੀ ਕਰਕੇ ਫਿਰ ਉਹ ਛਕਦੀਆਂ ਸੀਗੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਇਸ ਵਕਤ ਅਸੀਂ ਮੋਹਾਲੀ ਦੇ ਵਿੱਚ ਬੈਠੇ ਹਾਂ, ਗੱਲਬਾਤ ਕਰਾਂਗੇ ਸ਼ਰਦਾਈ ਦੀ। ਅੱਜ ਸ਼ਰਦਾਈ ਨੂੰ ਲੈ ਕੇ ਲਗਾਤਾਰ ਹਰ ਕੋਈ ਸ਼ਰਦਾਈ ਦੀ ਜਿਹੜੀ ਕਿ ਦੁਕਾਨ ਕਿਰਤ ਕਰ ਰਿਹਾ ਆ ਤੇ ਜਿਹੜਾ ਕਿ ਟ੍ਰੈਂਡ ਦਿਨ ਪਰ ਦਿਨ ਵੱਧਦਾ ਜਾ ਰਿਹਾ, ਲੋਕਾਂ ਨੂੰ ਪਤਾ ਲੱਗ ਰਿਹਾ ਕਿ ਸ਼ਰਦਾਈ ਅਸਲ ਦੇ ਵਿੱਚ ਕੀ ਹੈ ਹੁਣ, ਕਿਉਂਕਿ ਲੋਕ ਅਕਸਰ ਸ਼ਰਦਾਈ ਨੂੰ ਲੈ ਕੇ ਗਲਤ ਟਿੱਪਣੀਆਂ ਕਰਦੇ ਸੀ ਕਿ ਸ਼ਰਦਾਈ 'ਚ ਕੁਝ ਹੋਰ ਪਾਇਆ ਜਾਂਦਾ ਹੈ, ਪਰ ਅਸਲ ਦੇ ਵਿੱਚ ਹੁਣ ਨਿਹੰਗ ਸਿੰਘ ਫੌਜਾਂ ਵੱਲੋਂ ਦੱਸਿਆ ਗਿਆ ਕਿ ਇਹ ਗਲਤ ਚੀਜ਼ ਨਹੀਂ ਹੈ, ਜਿਸ ਦੇ ਨਾਲ ਜੇ ਪੀਤੀ ਜਾਵੇ ਤਾਂ ਉਸ ਦਾ ਲਾਭ ਜਿਹੜਾ ਕਿ ਗਰਮੀ 'ਚ ਬਚਾਅ ਕਰ ਜਾ ਕਰਿਆ ਜਾ ਸਕਦਾ। ਸਾਡੇ ਨਾਲ ਨਿਹੰਗ ਸਿੰਘ ਫੌਜਾਂ ਨੇ, ਗੱਲਬਾਤ ਕਰਾਂਗੇ ਸਾਰੀ ਸ਼ਰਦਾਈ ਨੂੰ ਲੈ ਕੇ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਠਾਕ ਹੋ ਜੀ? ਬਿਲਕੁਲ। ਮੈਂ ਸਭ ਤੋਂ ਪਹਿਲਾਂ ਇਹੀ ਪੁੱਛੂੰਗਾ, ਸ਼ਰਦਾਈ ਤੁਸੀਂ ਤਿਆਰ ਕਰ ਰਹੇ ਹੋ, ਇਹ ਰਗੜਾ ਲਗਾ ਰਹੇ ਹੋ, ਇਹ 'ਚ ਪੈਂਦਾ ਕੀ ਕੀ ਹੈ
ਇਹਦੇ 'ਚ ਬਾਬਾ ਜੀ ਬਦਾਮ, ਖਸਖਸ, ਮਗਜ, ਕਾਲੀ ਮਿਰਚ, ਹਰੀ ਇਲਾਚੀ, ਗੁਲਾਬ ਦੀਆਂ ਪੱਤੀਆਂ ਤੇ ਮਿੱਠੇ ਵਿੱਚ ਇਹਦੇ 'ਚ ਸ਼ੱਕਰ ਪਈ ਜਾਂਦੀ ਆ।
ਜੀ? ਜੀ। ਹੂੰ। ਅੱਛਾ, ਚੀਨੀ ਨਹੀਂ ਪਾਈ ਜਾਂਦੀ ਜੀ ਵਿੱਚ?
ਨਹੀਂ, ਚੀਨੀ ਦੇ ਨਾਲ ਫਿਰ ਨਾ ਉਹ ਗਲਾ ਜਿਹਾ ਸੁੱਕਦਾ ਵਾ। ਚੀਨੀ ਵਾਲੀ ਕੋਈ ਵੀ ਚੀਜ਼ ਆਪਾਂ ਖਾਂਦੇ ਹਾਂ, ਫਿਰ ਬਾਅਦ ਵਿੱਚ ਮੂੰਹ ਸੁੱਕਦਾ, ਚਾਹੇ ਕਈ ਕੁਛ ਵੀ ਮਿੱਠਾ ਖਾਵਾਂਗੇ ਨਾ, ਉਹਦੇ ਬਾਅਦ ਮੂੰਹ ਸੁੱਕਦਾ। ਹੁਣ ਇਹ 'ਚ ਸ਼ੱਕਰ ਪਾਈ ਹੈ, ਇਹ ਛਕਣ ਤੋਂ ਬਾਅਦ ਨਾ ਇਹ ਗ- ਗਲਾ ਜਿਹੜਾ ਤੁਹਾਡਾ ਪੂਰਾ ਤਰ ਰਹੂਗਾ ਇਹ, ਹਾਂ, ਸੁੱਕੇਗਾ ਨਹੀਂ।
ਜੀ। ਹੂੰ।
ਇਹ ਇਹ ਇਹ- ਇਸੇ ਕਰਕੇ ਗਰਮੀਆਂ 'ਚ ਜ਼ਿਆਦਾ ਲ- ਲੱਗਦੀ ਲੱਗਦੀ ਹੈ ਇਹਦੀ ਅ, ਇੰਨੀਆਂ ਤੇ ਆਪਣੇ ਹੁਣ ਸਾਰੇ ਸਿੰਘ ਇਹੀ ਕਿਰਤ ਕਰਦੇ ਪਏ ਆ, ਠੰਡੀ ਹੁੰਦੀ ਹੈ ਨਾ ਇਹ, ਇਸ ਕਰਕੇ ਇਹ।
ਬਿਲਕੁਲ। ਫਾਇਦੇ ਜੀ, ਫਾਇਦੇ ਦੀ ਗੱਲ ਕਰੀਏ, ਇਹਦੇ ਫਾਇਦੇ ਕੀ ਕੀ ਨੇ ਇਹਨਾਂ ਨੇ ਅ, ਇਨਸਾਨੀ ਜੀ- ਜੀਵਨ ਦੇ ਵਿੱਚ ਫਾਇਦੇ ਕੀ ਕੀ ਮਿਲਦੇ ਨੇ ਇਹਨੂੰ ਲੈ ਕੇ ਜੀ?
ਇਹਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਪਾਈਆਂ ਜਾਂਦੀਆਂ ਵਾ, ਜਿਵੇਂ ਕਿ ਹਰੀ ਇਲਾਚੀ ਹੋ ਗਈ, ਕਾਲੀ ਮਿਰਚ ਹੋ ਗਈ, ਠੀਕ ਹੈ, ਇਹ ਬਦਾਮ, ਇਹ ਸਾਰੀਆਂ ਚੀਜ਼ਾਂ, ਅ, ਜਿਵੇਂ ਬਦਾਮ ਹੈ, ਇਹ ਦਿਮਾਗ ਨੂੰ ਯਾਨੀ ਕਿ ਚੰਗੇ ਹੁੰਦੇ ਆ ਯਾਦਦਾਸ਼ਤ ਵਾਸਤੇ, ਠੀਕ ਹੈ।
ਬਿਲਕੁਲ ਜੀ।
ਤੇ ਜਿਹੜੀਆਂ ਕਾਲੀਆਂ ਮਿਰਚਾਂ ਵਾ, ਇਹ ਬਲੱਡ ਪ੍ਰੈਸ਼ਰ ਵਾਸਤੇ ਸਹੀ ਹੁੰਦੀ ਹੈ। ਹਰੀ ਇਲਾਚੀ ਦਾ ਵੀ ਕਈ ਬ- ਇਹੀ ਫਾਇਦੇ ਨੇ ਵੀ ਜਿਹੜਾ ਵੀ ਬੰਦਾ ਇਹ ਰਗੜਾ ਇੱਕ ਮਹੀਨਾ ਛ- ਅ, ਛਕ ਲਏਗਾ ਨਾ, ਉਹਨੂੰ ਉਹਨੂੰ ਬਲੱਡ ਪ੍ਰੈਸ਼ਰ ਦੀ ਜਾਂ ਕੋਈ ਵੀ ਹੋਰ ਛੋਟੀ ਮੋਟੀ ਬਿਮਾਰੀ ਹਰੇਕ ਦੀ ਉਹ ਨਿਕਲ ਜੂਗੀ, ਇਹਦੀ ਪੱਥਰੀ ਪੁੱਥਰੀ ਵੀ ਨਿਕਲ ਜੂਗੀ ਇਹਦੇ ਨਾਲ।
ਮਤਲਬ ਜੇ ਆਹ ਡੇਲੀ ਪੀ ਜਾਵੇ?
ਡੇਲੀ ਇੱਕ ਮਹੀਨਾ ਛਕ ਲਏ ਤੇ।
ਹੂੰ ਬਿਲਕੁਲ।
ਹਾਂ।
ਜੇਕਰ ਮੈਂ ਗੱਲ ਕਰਾਂ, ਜਿਹੜਾ ਤੁਸੀਂ ਆਹ ਰਗੜਾ ਲਗਾ ਰਹੇ ਹੋ, ਕਿਆ- ਕਿੰਨਾ ਕੁ ਟਾਈਮ ਲਗਾਉਣਾ ਪੈਂਦਾ ਹੈ ਜੀ ਇਹ?
ਇਹਨੂੰ ਬਾਬਾ ਜੀ ਅੱਧਾ ਪੌਣਾ ਘੰਟਾ ਅ, ਰਗੜਨਾ ਪੈਂਦਾ ਤਸੱਲੀ ਦੇ ਨਾਲ। ਜਦੋਂ ਉਹਦੇ 'ਚ ਹਰੀਆਂ ਲਾਚੀਆਂ ਦਿਖਣੀਆਂ ਬੰਦ ਹੋ ਜਾਣ ਨਾ, ਸਿੱਕੜ ਜੇ, ਇਹਦਾ ਮਤਲਬ ਫੇਰ ਰਗੜਾ ਲੱਗ ਗਿਆ ਆ।
ਹੂੰ ਹੂੰ
ਨਹੀਂ ਤਾਂ ਮੈਂ ਹੁਣ ਦੇਖ ਰਿਹਾ ਕਈ ਅ, ਸਿੰਘ ਲਗਾਈ ਜਾਂਦੇ ਰਗੜਾ, ਠੀਕ ਹੈ, ਤੇ ਦਲਾ ਪੰਥਾ ਵਾਲਿਆਂ ਨੂੰ ਤੇ ਪਤਾ ਵਾ ਇਹਦੀ ਰਹਿਤ ਮਰਿਆਦਾ ਕਿਸ ਕਿਹੜੇ ਹਿਸਾਬ ਨਾਲ ਲਗਾਣੀ ਹੈ, ਹਨਾ। ਹੁਣ ਜਿਹੜੇ ਕਈ ਨਵੇਂ ਲੱਗ ਗਏ ਨਾ, ਦੇਖੋ ਦੇਖੀ ਲੱਗ ਗਏ, ਉਹਨਾਂ ਨੂੰ ਪਤਾ ਵੀ ਨਹੀਂ ਆ ਵੀ ਅ, ਅੱਧੇ ਬਦਾਮ ਦੇ ਵਿੱਚ ਹੀ ਟੋਟੇ ਹੁੰਦੇ ਆ, ਉਸ ਤਰ੍ਹਾਂ ਹੀ ਫਿਰ ਇੱਦਾਂ ਛਾਣਾ ਲਾ ਦਿੰਦੇ ਆ, ਪਤਾ ਪੁਤਾ ਹੈ ਨਹੀਂ ਗਾ, ਦੁੱਧ ਦੁੱਧ ਪਾਈ ਜਾਂਦੇ ਆ। ਇਹਦੇ 'ਚ ਦੁੱਧ ਦਾ ਕੋਈ ਮੇਲ ਨਹੀਂ ਹੈ ਸ਼ਰਦਾਈ ਦੇ ਵਿੱਚ। ਜੇ ਪਾਣਾ ਇਹਦੇ 'ਚ ਅ, ਉਹਨੂੰ ਕਾੜ ਕੇ ਦੁੱਧ ਨੂੰ ਉਬਾਲ ਕੇ ਫੇਰ ਪਾਓ, ਐਵੇਂ ਕੱਚਾ ਦੁੱਧ ਨਾ ਪਾਓ, ਐਵੇਂ ਕਿਸੇ ਦੀ ਸਿਹਤ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ।
ਹੂੰ ਬਿਲਕੁਲ। ਜੇ ਮੈਂ ਸ਼ੁਰੂਆਤ ਦੀ ਜੀ।
ਆਏ ਅਸੀਂ ਦਲ ਪੰਥ 'ਚ ਰਹਿੰਦੇ ਹਾਂ, ਉੱਥੇ ਅਸੀਂ ਰਗੜਾ ਲਾਉਂਦੇ ਹਾਂ ਦਲ ਪੰਥ ਦੇ ਵਿੱਚ। ਜਿਹੜਾ ਤਾਂ ਕੋਈ ਦਲ ਪੰਥ 'ਚ ਰਿਹਾ ਉਹਨੂੰ ਤਾਂ ਪਤਾ ਹੋਊਗਾ ਵੀ ਅਸੀਂ ਇਹਦੇ 'ਚ ਕੀ ਪਾਉਣਾ ਵਾ। ਹੁਣ ਅਸੀਂ ਦਲ ਪੰਥ 'ਚ ਰਹਿ ਕੇ ਉੱਥੇ ਦੁੱਧ ਥੋੜ੍ਹਾ ਪਾਉਂਦੇ ਹਾਂ ਸ਼ਰਦਾਈ ਦੇ ਵਿੱਚ, ਜਿਹੜਾ ਅਸੀਂ ਲੋਕਾਂ ਨੂੰ ਪਿਆ ਰਹੇ ਹਾਂ। ਵੀ ਜਿਹੜੀ ਚੀਜ਼ ਆਪ ਛਕਣੀ ਹੈ ਨਾ, ਉਹੀ ਕਿਸੇ ਨੂੰ ਛਕਾਓ, ਜਿਹੜੀ ਤੁਸੀਂ ਆਪ ਨਹੀਂ ਨਾ ਛਕ ਸਕਦੇ ਉਹ ਨਾ ਕਿਸੇ ਨੂੰ ਛਕਾਓ ਫਿਰ।
ਬਾਬਾ ਜੀ, ਅ, ਗੱਲ ਕਰੀਏ ਸ਼ੁਰੂਆਤ ਕਿਵੇਂ ਹੋਈ ਸੀ ਜੇ ਸ਼ਰਦਾਈ ਦੀ ਗੱਲ ਕਰੀਏ, ਕਿਉਂਕਿ ਲੋਕਾਂ ਨੂੰ ਪਤਾ ਨਹੀਂ ਇਸ ਬਾਰੇ ਵੀ ਅ, ਨਿਹੰਗ ਸਿੰਘਾਂ ਨੂੰ ਅ, ਕਦੋਂ ਤੋਂ ਹੀ ਮਤਲਬ ਇਹ ਮਰਿਆਦਾ ਜਿਹੜੇ ਕਰ ਰਹੇ ਨੇ ਇਹ ਚੀਜ਼ਾਂ ਨੂੰ ਲੈ ਕੇ।
ਬਾਬਾ ਜੀ, ਇਹ ਜਦੋਂ ਦਾ ਬੁੱਢਾ ਦਲ ਚੱਲਦਾ ਪਿਆ ਨਾ, ਉਹ ਉਹ ਇਹ ਸ਼ਹੀਦੀ ਦੇਗਾਂ ਔਰ ਸ਼ਰਦਾਈ ਦੀ ਮਰਿਆਦਾ ਉਦੋਂ ਤੋਂ ਹੀ ਚੱਲਦੀ ਪਈ ਹੈ, ਠੀਕ ਹੈ। ਜਿਹੜੀ ਸ਼ਹੀਦੀ ਦੇਗਾਂ ਉਹ ਜੰਗੀ ਫੌਜਾਂ ਵਾਸਤੇ ਹੁੰਦੀ ਹੈ, ਤੇ ਜਿਹੜੀ ਇਹ ਸ਼- ਸ਼ਰਦਾਈਆਂ ਹੁੰਦੀਆਂ ਵਾ, ਇਹ ਜਿਹੜੀਆਂ ਭਚੰਗ ਫੌਜਾਂ ਹੁੰਦੀਆਂ ਉਹਨਾਂ ਵਾਸਤੇ ਹੁੰਦੀਆਂ ਇਹ ਸ਼ਰਦਾਈਆਂ।
ਇਹ ਕ- ਕਿੰਨੇ ਤਰ੍ਹਾਂ ਦੀ ਹੁੰਦੀ ਨੇ ਜੀ ਇਹ?
ਇਹ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਜਿਹੜੀ ਸ਼ਹੀਦੀ ਦੇਗਾਂ ਹੁੰਦੀਆਂ ਨੇ, ਉਹ ਪਹਿਲੇ ਤਾਂ ਹੁੰਦੀ ਆ ਭੰਗ, ਠੀਕ ਹੈ, ਉਹਨੂੰ ਬੂਟੀ ਨੂੰ ਤੋੜਿਆ ਜਾਂਦਾ, ਫਿਰ ਉਹਨੂੰ ਸੋਧਿਆ ਜਾਂਦਾ, ਫਿਰ ਉਹ ਬਣ ਜਾਂਦਾ ਸੁੱਖ ਨਿਧਾਨ, ਠੀਕ ਹੈ। ਫਿਰ ਜਦੋਂ ਉਹਦਾ ਰਗੜਾ ਲੱਗ ਜਾਂਦਾ, ਫਿਰ ਉਹ ਦੇਗ ਬਣ ਜਾਂਦੀ ਹੈ, ਠੀਕ ਹੈ। ਇਹ ਦੋ ਤਰ੍ਹਾਂ ਦੀ ਹੁੰਦੀ ਹੈ। ਤੇ ਜਿਹੜੀ ਹੁੰਦੀ ਹੈ ਸ਼ਰਦਾਈ, ਇੱਥੇ ਸ਼ਰਦਾਈ ਵਿਕਦੀ ਹੈ, ਠੀਕ ਹੈ, ਸ਼- ਜਦ ਕਿ ਦੇਗ ਦਾ ਕੋਈ ਕੰਮ, ਦੇਗ ਦਾ ਕੋਈ ਵਪਾਰ ਨਹੀਂ ਹੁੰਦਾ।
ਜੈਨੂਅਨ ਚੀਜ਼ਾਂ ਪੈਂਦੀਆਂ, ਕੋਈ ਇਹਦੇ 'ਚ ਨਸ਼ਾ ਜਾਂ ਇਹ ਨਹੀਂ ਹੁੰਦਾ। ਇਹ ਜਿੱਦਾਂ ਹੁਣ ਜੇ ਆਪਾਂ ਲਗਾਤਾਰ ਪੀਏ ਇਹ ਮਹੀਨਾ ਡੇਢ ਮਹੀਨਾ, ਜਿਹੜੇ ਬੰਦੇ ਨੂੰ ਅਧਰੰਗ ਆ, ਇੱਕ ਪੈਰਾਲਾਈਜ਼ ਹੋਇਆ ਵਾ, ਉਹ ਵੀ ਬੰਦਾ ਇਹਦੇ ਨਾਲ ਥੋੜਾ ਹੱਥ ਪੈਰ ਉਹਦਾ ਚੱਲਣਾ ਸ਼ੁਰੂ ਹੋ ਜੂ।
ਇੱਦਾਂ ਜਿਹੜੀਆਂ ਨਿੱਕੀਆਂ ਮੋਟੀਆਂ ਬਿਮਾਰੀਆਂ ਹੁੰਦੀਆਂ ਵਾ, ਜਿੱਦਾਂ ਅੱਜ ਕੱਲ੍ਹ ਨੌਜਵਾਨੀ ਜਿੱਦਾਂ ਕਿ ਕਮਜ਼ੋਰੀ ਵਾਹਵਾ ਹੋ ਗਈ ਆ, ਜੇ ਬੰਦਾ ਪੀਵੇ ਮਤਲਬ ਕਿ ਹੱਡ ਪੈਰ ਉਹਦੇ ਵਧੀਆ ਹੋ ਜਾਣਗੇ, ਮਜ਼ਬੂਤ ਹੋ ਜਾਂਦਾ ਬੰਦਾ।
ਜੀ। ਕਮਜ਼ੋ ਕਮਜ਼ੋਰੀ ਦੀ ਤੁਸੀਂ ਗੱਲ ਕਰੀ ਹੈ, ਕਮਜ਼ੋਰੀ ਕਿਸ ਤਰ੍ਹਾਂ ਦੀ ਕਮਜ਼ੋਰੀਆਂ ਆਉਂਦੀਆਂ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ?
ਜਿੱਦਾਂ ਅੱਜ ਕੱਲ੍ਹ ਨੌਜਵਾਨਾਂ ਦੇ ਮਾਸਪੇਸ਼ੀਆਂ ਜਾਂ ਬਾਹਾਂ, ਹੱਥਾਂ ਪੈਰ ਹੱਥ ਪੈਰ ਉੱਦਾਂ ਹੀ ਸੁੰਨ ਹੋ ਜਾਣੇ ਆ, ਦੁਖਣ ਲੱਗ ਜਾਂਦੇ ਆ, ਉਹ ਸਾਰੀਆਂ ਕਮਜ਼ੋਰੀਆਂ ਇਹਦੇ ਨਾਲ ਦੂਰ ਹੋ ਜਾਂਦੀਆਂ ਵਾ।
ਹੂੰ ਹੂੰ
ਉੱਦਾਂ ਵੀ ਜੇ ਸੈਕਸ਼ੂਅਲ ਲਾਈਫ ਵੀ ਕਰੀਏ, ਉਹ ਵੀ ਸਾਰੀ ਐਨ ਵਧੀਆ ਹੋ ਜਾਂਦੀ ਇਹਦੇ ਨਾਲ। ਇਹ ਜੈਨੂਅਨ ਚੀਜ਼ ਆ, ਨਿਹੰਗ ਸਿੰਘਾਂ ਦੀ ਇਹ ਨੈਚੁਰਲ ਖੁਰਾਕ ਆ, ਪਿਓਰ, ਮਤਲਬ ਕਿ ਪਿਓਰ ਚੀਜ਼ ਆ।
ਅੱਛਾ, ਮਤਲਬ ਨੈਚੁਰਲ ਪਿਓਰ ਜਿਹਨੂੰ ਕਹਿੰਦੇ ਆਪਾਂ।
ਜੇ ਆਪਾਂ ਜੂਸ ਜਾਸ ਦੇ ਨਾਲ ਵੀ ਇਹਦਾ ਕੰਪੈਰੀਜ਼ਨ ਕਰੀਏ, ਇਹ ਬਹੁਤ ਉੱਤੇ ਆ ਉਹਨਾਂ ਚੀਜ਼ਾਂ ਨਾਲੋਂ।
ਬਿਲਕੁਲ। ਸੋ ਬਾਬਾ ਜੀ, ਤੁਸੀਂ ਦੂਜੀ ਵੀ ਗੱਲ ਕਰੀ ਸੀ, ਇੱਕ ਸ਼ਰਦਾਈ ਹੁੰਦੀ ਆ, ਇੱਕ ਨੂੰ ਲੋਕ ਭੰਗ ਵੀ ਕਹਿੰਦੇ, ਰਗੜਾ ਜਿਹੜਾ, ਉਹ ਉਹ ਕਿਸ ਤਰ੍ਹਾਂ ਦਾ ਹੁੰਦਾ ਜੀ ਇਹ?
ਜ ਜਿਵੇਂ ਹੁਣ ਆਹ ਸ਼ਰਦਾਈ ਲੱਗਦੀ ਪਈ ਆ ਨਾ, ਜੇ ਇਹਦੇ ਵਿੱਚ ਅਸੀਂ ਉਹ ਸੁੱਖ ਨਿਧਾਨ ਪਾ ਦਾਂਗੇ, ਜਿਹਨੂੰ ਭੰਗ ਕਹਿ ਰਹੇ ਹੋ ਤੁਸੀਂ, ਜੇ ਅਸੀਂ ਇਹਦੇ ਵਿੱਚ ਸੁੱਖ ਨਿਧਾਨ ਪਾ ਕੇ ਰਗੜ ਦਾਂਗੇ, ਫਿਰ ਇਹ ਬਣ ਜਾਏਗੀ ਦੇਗ।
ਉਹ ਫਿਰ ਉਹ ਕਿਉਂ ਕਿਉਂ ਛਕੀ ਜਾਂਦੀ ਜੀ ਉਹ?
ਉਹ ਉਹ ਨਿਹੰਗ ਜੰਗੀ ਫੌਜਾਂ ਜਿਹੜੀਆਂ ਪਹਿਲਾਂ ਪੁਰਾਤਨ, ਜਦੋਂ ਨਿਹੰਗ ਸਿੰਘ ਫੌਜਾਂ ਕਦੇ ਜੰਗ ਯੁੱਧ ਲੜਦੀਆਂ ਸੀ, ਉਹ ਉਦੋਂ ਲ- ਸ਼ਹੀਦੀ ਦੇਗਾਂ ਲਾਉਂਦੀਆਂ ਸੀ, ਅਰਦਾਸ ਬੇਨਤੀ ਕਰਕੇ ਫਿਰ ਉਹ ਛਕਦੀਆਂ ਸੀਗੀਆਂ।
ਹੂੰ
ਉਹ ਆਮ ਸੰਗਤਾਂ ਵਾਸਤੇ ਨਹੀਂ ਹੁੰਦੀਆਂ, ਠੀਕ ਹੈ, ਉਹ ਸਿਰਫ ਨਿਹੰਗ ਸਿੰਘਾਂ ਵਾਸਤੇ ਹੁੰਦੀ ਹੈ ਸ਼ਹੀਦੀ ਦੇਗ, ਇਹ ਆਮ ਜਨਤਾ ਵਾਸਤੇ ਆ ਜਿਹੜੀ।
ਹੂੰ ਉਹੀ ਮੈਂ ਕਹਿੰਦਾ ਜਿਹੜੀ ਲੋਕਾਂ ਦੇ ਦਿਮਾਗ ਦੇ ਵਿੱਚ ਉਹੀ ਗੱਲਾਂ ਸੀਗੀਆਂ ਨਾ ਕਿ ਸ਼ਰਦਾਈ ਨੂੰ ਲੈ ਕੇ ਪਹਿਲਾਂ ਵਾਲੀ ਗੱਲਾਂ ਲੋਕ ਕਰਦੇ ਸੀਗੇ ਕਿ ਚੰਗੀਆਂ ਨਹੀਂ ਹੈਗੀ ਸ਼ਰਦਾਈ ਪੀਣੀ, ਹਨਾ?
ਨਾ, ਇੱਥੇ ਤਾਂ ਸਾਰਾ ਕੁਝ ਸਾਰਿਆਂ ਦੇ ਸਾਰੇ ਸਾਹਮਣੇ ਹੋ ਰਿਹਾ ਵਾ, ਠੀਕ ਹੈ।
ਹੂੰ
ਇੱਥੇ ਤਾਂ ਕੋਈ ਵੀ ਦੇ- ਦੇਖ ਸਕਦਾ ਵੀ ਇਹਦੇ ਵਿੱਚ ਕੀ ਪਾਇਆ ਜਾ ਰਿਹਾ, ਕੀ ਨਹੀਂ ਪਾਇਆ ਜਾ ਰਿਹਾ।
ਨਹੀਂ, ਮੈਂ ਪਹਿ- ਪਹਿਲਾਂ ਦੀ ਗੱਲਾਂ ਕਰ ਰਹੇ, ਪਹਿਲਾਂ ਲੋਕ ਸਮਝਦੇ ਸੀਗੇ ਇਹ ਚੀਜ਼ਾਂ।
ਹਾਂ ਹਾਂ ਹੁਣ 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 ਲੋਕਾਂ ਨੂੰ ਤਾਂ ਵੀ ਪਤਾ ਲੱਗਣ ਲੱਗਣ ਲੱਗ ਗਿਆ ਆ ਵੀ ਇਹ ਇਹ ਐਨ- ਇਹ ਇੱਕ ਇਹ ਐਨਰਜੀ ਡਰਿੰਕਾਂ ਤੋਂ ਕਿਤੇ ਉੱਪਰ ਆ।
ਹੂੰ
ਜਿਵੇਂ ਅ, ਚੱਲਦੇ ਨਹੀਂ ਅੱਜ ਕੱਲ੍ਹ ਲੋਕ ਐਨਰਜੀ ਡਰਿੰਕ ਪੀਂਦੇ, ਕੋਲਡ ਡਰਿੰਕ ਵਗੈਰਾ ਪੀਂਦੇ ਆ, ਇੰਨੀਆਂ ਉਹਨਾਂ 'ਚ ਇੰਨੀਆਂ ਗੈਸਾਂ ਗੂਸਾਂ ਜਿਹੀਆਂ ਹੁੰਦੀਆਂ ਵਾ, ਠੀਕ ਹੈ, ਅਤੇ ਇਹ ਇੱਕ ਪੁਰਾਤਨ ਚੀਜ਼ ਹੈ ਇਹ।
ਹੂੰ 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 ਬਿਲਕੁਲ।
ਪਹਿਲਾਂ ਇਦਾਂ ਸੀ ਨਾ ਬਾਬਾ ਜੀ, ਆਪਣਾ ਇਹ ਚੀਜ਼ ਜਿਹੜੀ ਸੀ ਨਾ, ਇਹ ਇੱਕ ਦਲ ਪੰਥ ਜਿੱਦਾਂ ਆਪਣੇ ਇੱਕ ਛਾਉਣੀ ਆ ਉਹਦੇ 'ਚ ਸੀ।
ਜੀ ਜੀ
ਹੁਣ ਜਿੱਦਾਂ ਨੈੱਟ ਦਾ ਜ਼ਮਾਨਾ ਆ ਗਿਆ, ਇਹ ਚੀਜ਼ਾਂ ਬਾਹਰ ਆਪਣੀ ਚੀਜ਼ ਦੇਖ ਕੇ ਆ ਗਈ ਬਾਹਰ, ਹਨਾ, ਤੇ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗ ਗਿਆ।
ਬਿਲਕੁਲ ਬਿਲਕੁਲ। ਹੂੰ
ਪਹਿਲਾਂ ਇਹ ਨਾਰਮਲ ਚੀਜ਼ ਜਿਹੜੀ ਭਲਵਾਨ ਬਣਾ ਕੇ ਪੀਂਦੇ ਹੁੰਦੇ ਸੀਗੇ, ਹੁਣ ਇਹ ਜਿੱਦਾਂ ਨਿਹੰਗ ਸਿੰਘ ਵੀ ਆ ਗਏ ਆ, ਹੁਣ ਕਿਰਤ ਸਾਰੇ ਕਰਨ ਲੱਗ ਗਏ, ਹਨਾ, ਤੇ ਉਹਦੇ ਕਰਕੇ ਇਹ ਚੀਜ਼ ਬਾਹਰ ਨਿਕਲ ਆਈ ਆ।
ਹੂੰ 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 ਹੂੰ
ਨੈੱਟ ਦੇ ਕਰਕੇ ਇਹ ਚੀਜ਼ਾਂ ਦਾ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਹੌਲੀ ਹੌਲੀ।
ਤਾਂ ਹੀ ਲੋਕ ਪੀਣ ਆਉਂਦੇ ਹੁਣ।
ਹਾਂ, ਤਾਂ ਹੀ ਲੋਕ ਹੁਣ ਪੀਣ ਆਉਂਦੇ, ਇਹਨੂੰ ਠੰਡਿਆਈ ਕਹਿ ਦਿੰਦੇ ਆ, ਜਿੱਦਾਂ ਪਹਿਲਾਂ ਠੰਡਿਆਈ ਸੁਣੀ ਹੋਣੀ ਕਿਸੇ ਨੇ, ਇਹ ਆਪਣੀ ਪੰਜਾਬੀ ਭਾਸ਼ਾ ਸ਼ਰਧਾਈ ਹੋ ਜਾਂਦੀ ਹੈ।
ਹੂੰ ਹੂੰ ਸ਼ਰਦਾਈ ਕਹਿੰਦੇ ਆ।
ਹਾਂਜੀ
ਤੇ ਬਾਬਾ ਜੀ ਗੱਲ ਕਰਾਂ ਜਿਵੇਂ ਹੁਣ ਤੁਸੀਂ ਖੜੇ ਹੋ ਮੋ- ਮੋਹਾਲੀ ਦੇ ਵਿੱਚੋਂ, ਕਾਫੀ ਦ- ਅ, ਲੋਕ ਖੋਲੀ ਬੈਠੇ ਨੇ, ਹਨਾ?
ਹਾਂਜੀ ਹਾਂਜੀ।
ਕਈਆਂ ਨੂੰ ਪਤਾ ਨਹੀਂ ਇਸ ਬਾਰੇ, ਜਿਹੜਾ ਅਸਲ ਬਣਾਵਟ ਆ ਜਿਹੜੀ ਸ਼ਰਦਾਈ ਤਿਆਰ ਕਰਦੇ, ਉਹ ਅਸਲ 'ਚ ਕਿ- ਕਿਵੇਂ ਤਿਆਰ ਕਰੀ ਜਾਂਦੀ ਫਿਰ?
ਹਾਂਜੀ।
ਅਸਲ 'ਚ ਤਾਂ ਜੀ ਇਹਦਾ ਰਗੜਾ ਲੱਗਦਾ ਪੂਰਾ ਜਿੱਦਾਂ ਹੱਥੀ, ਇਹਦੀ ਇੱਕ ਰੀਤ ਮਰਿਆਦਾ ਹੁੰਦੀ ਹੈ ਇਹਦੀ। ਜਿੱਦਾਂ ਹੁਣ ਤੁਸੀਂ ਦੇਖਿਆ ਹੋਣਾ ਲੋਕਾਂ ਨੇ ਮਸ਼ੀਨਾਂ ਵੀ ਚਲਾ ਲਈਆਂ, ਉਹ ਤੇ ਇੱਕ ਕਮਾਈ ਦਾ ਸਾਧਨ ਬਣਾ ਲਿਆ। ਜਿੱਦਾਂ ਹੁਣ ਇਹਦੇ 'ਚ ਅਫਵਾਹ ਜੀ ਉੱਡੀ ਪਹਿਲਾਂ ਕਿ ਹਾਂ ਜੀ ਕਮਾਈ ਬਹੁਤ ਜ਼ਿਆਦੀ ਆ, ਕਮਾਈ ਬੜੀ ਜ਼ਿਆਦੀ ਹੈ ਨਾ, ਲੋਕਾਂ ਨੇ ਦੇਖੋ ਦੇਖੀ ਸ਼ੁਰੂ ਕਰ ਲਿਆ, ਕਿਸੇ ਨੂੰ ਪਤਾ ਹੈ ਨਹੀਂ। ਹੁਣ ਕਈ YouTube ਤੋਂ ਦੇਖ ਲੈਂਦੇ ਇਹਦੇ 'ਚ ਪੈਣਾ ਕੀ ਆ, ਕਈ ਦੁੱਧ ਪਾਈ ਜਾਂਦੇ ਆ। ਹੁਣ ਤੁਹਾਨੂੰ ਇਹ ਚੀਜ਼ ਦਾ ਪਤਾ ਹੋਣਾ, ਦੁੱਧ ਕਈ ਲੋਕਾਂ ਨੂੰ ਉਹਦੀ ਨਾ ਆਪਣੀ ਗਾਖਦਾ ਨਹੀਂ ਹੈਗਾ ਦੁੱਧ ਜਿਹੜਾ ਵਾ, ਸਾਰਿਆਂ ਨੂੰ ਸੂਟ ਨਹੀਂ ਕਰਦਾ, ਕਈਆਂ ਨੂੰ ਐਲਰਜੀ ਹੁੰਦੀ ਦੁੱਧ ਤੋਂ। ਹੁਣ ਆਪਾਂ ਨੂੰ ਕਿਸੇ ਨੂੰ ਦੁੱਧ ਇਹਦੇ 'ਚ ਪਾ ਕੇ ਪਿਆ ਦਾਂਗੇ ਤੇ ਉਹ ਤੇ ਫਿਰ ਬਿਮਾਰੀ ਹੋਊ ਅੱਗੇ ਉਹਨੂੰ।
ਹੂੰ
ਤੇ ਇਹਦੀ ਅਸਲੀ ਜਿਹੜੀ ਮਰਿਆਦਾ ਵਾ ਇਹ ਪਾਣੀ 'ਚ ਹੀ ਲੱਗਦੀ ਆ। ਇਹਨੂੰ ਇਹ ਆਪ ਹੀ ਹੋ ਜਾਂਦਾ, ਬੰਦੇ ਨੂੰ ਪਤਾ ਲੱਗ ਜਾਂਦਾ ਕਿੰਨਾ ਪਾਣੀ ਲੱਗਣਾ ਤੇ ਕਿੰਨਾ ਨਹੀਂ।
ਇਹਨੂੰ ਕੋਈ ਵੀ ਬਣਾ ਸਕਦਾ ਮਤਲਬ ਫਿਰ?
ਨਹੀਂ, ਕੋਈ ਨਹੀਂ, ਇਹ ਤਾਂ ਫਿਰ ਡੋਲਿਆਂ 'ਚ ਜਾਨ ਚਾਹੀਦੀ ਆ ਨਾ। ਜੇ ਆਪਾਂ ਕਹੀਏ ਕੋਈ ਵੀ ਫੇਰ ਤੇ ਇੱਥੇ ਭਈਏ ਬਥੇਰੇ ਤੁਰੇ ਫਿਰਦੇ ਆ ਹਨਾ।
ਸਹੀ ਗੱਲ ਹੈ ਜੀ। ਜੀ
ਇਹ ਇਹ ਚੀਜ਼ਾਂ ਨਹੀਂ ਕੋਈ ਨਹੀਂ ਬਣਾ ਸਕਦਾ, ਇਹ ਤੇ ਫਿਰ ਇਹਦੇ ਲਈ ਪੂਰੀ ਆਪਣੀ ਮਿਹਨਤ ਹੋਣੀ ਚਾਹੀਦੀ ਆ, ਮਿਹਨਤ ਹੁੰਦੀ ਫੇਰ ਬਣਦੀ ਹੈ ਜਾ ਕੇ।
ਹੂੰ ਪਰ ਮੈਂ ਇੱਥੇ ਦੇਖਿਆ ਜਿਵੇਂ ਕਿ ਨੌਜਵਾਨ ਵੀ ਬੈਠੇ ਨੇ, ਸਰਦਾਰ ਵੀਰ ਨੇ, ਪਰ ਨਿਹੰਗ ਸਿੰਘ ਫੌਜ ਤੋਂ ਵੱਖਰੇ ਹੁੰਦੇ ਨੇ ਜਾਂ ਵੀ ਕੋਈ ਵੀ ਬਣਾ ਸਕਦਾ ਇਸ ਨੂੰ ਲੈ ਕੇ?
ਨਹੀਂ, ਇਹਦੇ 'ਚ ਪਤਾ ਕੀ ਮਰਿਆਦਾ ਦੇ ਉੱਤੇ ਆ। ਹੁਣ ਜੇ ਮਤਲਬ ਕਿ ਆਪਾਂ ਕਹੀਏ ਕਿ ਦਸਤਾਰ ਬੰਨੀ ਆ, ਬੰਦਾ ਪੰਜਾਬੀ ਆ ਤੇ ਮਰਿਆਦਾ ਦੇ ਨਾਲ ਕੰਮ ਲੱਗਾ ਹੋਇਆ ਵਾ, ਰਗੜਾ ਲਾ ਰਿਹਾ ਪੂਰਾ, ਉਹ ਸਹੀ ਚੀਜ਼ ਆ।
ਹੂੰ
ਇਹ ਜ਼ਰੂਰੀ ਨਹੀਂ ਹੈਗਾ ਕਿ ਨਿਹੰਗ ਸਿੰਘਾਂ ਦੇ ਕੋਲੇ ਤੇ ਆਪਣੀ ਪੰਜਾਬੀ ਆਪਾਂ ਕਹਿ ਦਈਏ ਨਾ ਪੁਰਾਤਨ ਆ, ਆਪਣੇ ਵਿਰਸੇ ਦੀ ਚੀਜ਼ ਆ ਇਹ।
ਹੂੰ
ਇਹ ਬਸ ਇਹਦੀ ਇਹ ਆ ਕਿ ਮਰਿਆਦਾ ਹੋਣੀ ਚਾਹੀਦੀ ਆ ਕਿ ਜਿੱਦਾਂ ਜਣਾ ਖਣਾ ਹੀ ਹੁਣ ਆਪਾਂ ਕਹਿ ਦਈਏ ਕਿ ਆ ਗਿਆ ਜੀ ਉੱਥੋਂ ਮਿਕਸੀ ਦੇ ਵਿੱਚ ਇਹਦਾ ਪਾਊਡਰ ਬਣਾ ਕੇ ਉਹਨੇ ਜੀ ਰਗੜਾ ਲਾਤਾ ਹਨਾ, ਉਹਦਾ ਕੱਢ ਲਿਆ ਜੀ, ਉਹਨੇ ਦੇਖ ਲਿਆ ਪਾਣੀ ਨਿਕਲਿਆ, ਬਦਾਮਾਂ ਦਾ ਦੁੱਧ ਪਾਤਾ, ਐਦਾਂ ਨਹੀਂ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਬਿਲਕੁਲ
ਜਿਹੜੀ ਮਰਿਆਦਾ ਉਹਦੇ ਨਾਲ ਭਾਵੇਂ ਜਿਹੜਾ ਬੰਦਾ ਮਰਜ਼ੀ ਆ ਹੋਵੇ, ਪੰਜਾਬੀ ਸਰੂਪ ਵਾਲਾ ਹੋਵੇ ਹਨਾ, ਉਹ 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 ਚੀਜ਼ ਉਹਦੇ ਲਈ ਸਹੀ ਆ।
ਬਿਲਕੁਲ ਬਿਲਕੁਲ ਹੂੰ
ਫੇਰ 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 ਨਹੀਂ ਕੋਈ ਦਿੱਕਤ ਹੈਗੀ ਇਹਦੇ 'ਚ।
ਬਿਲਕੁਲ। ਬਾਬਾ ਜੀ, ਜੀ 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 ਬਾਬਾ ਜੀ, ਆਖਰੀ ਸਵਾਲ ਹੈ ਮੇਰਾ, ਜਿਨ੍ਹਾਂ ਨੂੰ ਨਹੀਂ ਪਤਾ ਸ਼ਰਦਾਈ ਬਾਰੇ ਉਹਨਾਂ ਨੂੰ ਕੀ ਕਹੋਗੇ ਇੱਥੇ ਹੁਣ?
ਵੀ ਉਹਨਾਂ ਨੂੰ ਇੱਕ ਵਾਰੀ ਇਹੀ ਕਵਾਂਗੇ, ਇਹੀ ਬੇਨਤੀ ਕਰਾਂਗੇ, ਇੱਕ ਵਾਰੀ ਆ ਕੇ ਛਕੋ, ਦਰਸ਼ਨ ਦਿਓ, ਇੱਕ ਹਫ਼ਤਾ ਲਗਾਤਾਰ ਛਕ ਕੇ ਦੇਖ ਲਓ, ਜੇ ਨਾ ਸਿਹਤ 'ਚ ਸੁਧਾਰ ਹੋਏ ਤਾਂ ਤਾਂ ਸਾਨੂੰ ਕਿਹੋ, ਫਿਰ ਜੇ ਨਾ ਫਰਕ ਪਏ ਤਾਂ ਪੈ- ਪੈਸੇ ਇੱਕ ਹਫ਼ਤਾ ਭਾਵੇਂ ਨਾ ਹੀ ਦਿਓ, ਕੋਈ ਚੱਕਰ ਨਹੀਂ ਆ।
ਬਿਲਕੁਲ। ਸੋ ਬਾਬਾ ਜੀ, ਜ- ਜਿਹੜਾ ਆਹ ਮਟੀਰੀਅਲ ਤੁਸੀਂ ਤਿਆਰ ਕਰਦੇ ਹੋ, ਇਹ ਨਿਚੋੜ ਕੇ ਜਿਹੜਾ ਬਾਅਦ ਚ ਜਿਹੜਾ ਮਟੀਰੀਅਲ ਹੁੰਦਾ ਉਹ ਕੀ ਕਰਦੇ ਹੋ, ਉਸਦਾ ਕੀ ਕੰਮ ਆ ਫਿਰ ਬਾਅਦ ਚ?
ਆ ਜਿਹੜਾ ਜਿਹੜਾ ਇਹਨੂੰ ਜਦੋਂ ਛਾਣਾ ਲੱਗਣ ਤੋਂ ਬਾਅਦ ਜਿਹੜਾ ਨੁਗਦਾ ਬਚ ਜਾਣਾ ਵਾ ਨਾ, ਉਹਨੂੰ ਚਾਹੇ ਅਸੀਂ ਤਾਂ ਵੈਸੇ ਘੋੜਿਆਂ ਘਾੜਿਆਂ ਨੂੰ ਪਾ ਦਿੰਦੇ ਹਾਂ ਜਾਂ ਗਾਵਾਂ ਨੂੰ ਪਾ ਦਿੰਦੇ ਹਾਂ, ਠੀਕ ਹੈ, ਅਤੇ ਨਹੀਂ ਤਾਂ ਕਈ ਲੋਕ ਤਾਂ ਇਹਨੂੰ ਸਬਜ਼ੀ 'ਚ ਪਾਉਣ ਵਾਸਤੇ ਵੀ ਲੈ ਜਾਂਦੇ ਆ।
ਹੂੰ ਹੂੰ
ਮੰਨ ਲਓ ਕੋਈ ਤਰੀ ਵਾਲੀ ਸਬਜ਼ੀ ਬਣਾਉਣੀ ਹੁੰਦੀ ਜਿਵੇਂ, ਵਿੱਚ ਆ ਇੱਕ ਗੋਲਾ ਪਾ ਤਾ, ਠੀਕ ਹੈ।
ਹੂੰ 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 ਹੂੰ
ਕਈ ਹੋਟਲਾਂ ਵਾਲੇ ਵੀ ਪਾਉਂਦੇ ਆ, ਠੀਕ ਹੈ, ਜੇ ਆਮ ਘਰਾਂ 'ਚ ਲੋਕ ਲੈ ਜਾਂਦੇ ਨੇ ਕਈ ਇੱਥੋਂ, ਇਹ ਇਸ ਕੰਮ ਆ ਜਾਂਦਾ ਆ।
ਹੂੰ ਹੂੰ।
ਅੱਛਾ, ਇਸ ਕੰਮ ਵੀ ਆ ਜਾਂਦਾ। ਬਾਈ ਇੱਧਰ ਦਿਖਾਇਓ, ਉਧਰ ਦਿਖਾਊਂਗਾ। ਦੇਖੋ ਜੀ, ਜਿਹੜਾ ਸ਼ਰਦਾਈ ਤਿਆਰ ਹੋ ਕੇ ਬਾਅਦ ਚ ਜਿਹੜਾ ਛਾਣਾ ਲਾ ਕੇ ਇਹ ਚੀਜ਼ ਗੋਲਾ ਬਣ ਜਾਂਦਾ। ਬਾਈ, ਤੁਸੀਂ ਬਿਮਾਰੀ ਦੀ ਵੀ ਗੱਲ ਕਰੀ ਹੈ ਨਾ, ਕਿਹੜੀ ਕਿਹੜੀ ਬਿਮਾਰੀ ਦੂਰ ਹੋ ਜਾਂਦੀ ਇਸ ਦੇ ਨਾਲ?
ਇਹਦੇ ਨਾਲ ਤੇ ਜਿੱਦਾਂ ਹੁਣ ਆਪਣੇ ਬੁਢਾਪੇ 'ਚ ਕਹਿ ਦਿੰਦੇ ਨਾ ਕੈਲਸ਼ੀਅਮ ਦੀ ਘਾਟ ਹੁੰਦੀ ਜਾਂ ਕੁਛ ਆ, ਬੰਦਾ ਇਹ ਉਹ ਵੀ ਬਜ਼ੁਰਗ ਵੀ ਪੀਣ, ਜਿੱਦਾਂ ਗੋਡੇ ਗੁੱਡੇ ਆ, ਸਭ ਆਪਣਾ A to Z ਇਹਦੇ ਨਾਲ ਬਿਮਾਰੀਆਂ ਜਿੰਨੀਆਂ ਵੀ ਆ, ਸਰਵਾਈਕਲ ਵਗੈਰਾ ਹੋ ਗਿਆ ਜਾਂ ਅਧਰੰਗ ਵਗੈਰਾ, ਇਹਦੇ 'ਚ ਡੇਢ ਦੋ ਮਹੀਨਾ 'ਚ ਆਰਾਮ ਨਾਲ ਪੰ- ਬੰਦਾ ਮਤਲਬ ਜੈਨੂਨ ਹੋ ਜਾਊਗਾ।
ਡੇਢ ਮਹੀਨੇ ਚ ਮਤਲਬ?
ਹਾਂ, ਡੇਢ ਦੋ ਮਹੀਨਾ ਜੈਨੂਨ ਨਹੀਂ, ਮਤਲਬ ਹੱਥ ਪੈਰ ਕੰਮ ਕਰਨ ਲੱਗ ਜਾਂਦੇ ਆ ਵਧੀਆ।
ਜਿਹਨੂੰ ਦਰੰਗ ਪਿਆ ਹੋਵੇ।
ਹਾਂ, ਜਿਹਨੂੰ ਦਰੰਗ ਵੀ ਪਿਆ ਹੋਵੇ, ਕਿਉਂਕਿ ਸਾਡੇ ਕੋਲ ਇੱਥੇ ਸੀਗਾ ਪਹਿਲਾਂ ਇੱਕ, ਤੇ ਉਹ ਉਹ ਇਹ ਸ਼ਰਧਾਈ ਛਕਦਾ ਹੁੰਦਾ ਸੀਗਾ, ਮਤਲਬ ਨ- ਉਹਦਾ ਨਾ ਸੁਰਤ ਨਹੀਂ ਸੀ ਉਹਨੂੰ, ਤੇ ਉਹ ਬੰਦਾ ਸਹੀ ਹੋ ਗਿਆ ਹਾਂ, ਸ਼ਰਧਾਈ ਪੀਣ ਨਾਲ ਬੰਦਾ ਜਿੱਦਾਂ ਹੁਣ ਜੇ ਐਕਸਰਸਾਈਜ਼ ਵਾਲਾ ਬੰਦਾ ਵੀ ਆ, ਉਹ ਵੀ ਪੀਵੇ ਇਹਨੂੰ ਦੋ ਤਿੰਨ ਗਲਾਸ ਦਿਹਾੜੀ ਦੇ, ਜਿੰਨਾ ਕੁ- ਜਿੰਨਾ ਇਹ ਪੀ ਕੇ ਬੰਦਾ ਜ਼ੋਰ ਲਾਊਗਾ, ਉਨੀ ਅੰਨੀ ਜਾਨ ਆਊ ਬੰਦੇ 'ਚ।
ਸ਼ਰਦਾਈ ਪੀ। ਠੀਕ ਹੈ ਜੀ, ਧੰਨਵਾਦ।
ਹਾਂਜੀ।
ਸੋ ਬਾਬਾ ਜੀ ਨੇ ਦੱਸਿਆ ਕਿ ਜਿਹੜੀ ਬਿਮਾਰੀਆਂ ਨੇ ਇਹ ਸਰਦਾਈ ਦੇ ਨਾਲ ਦੂਰ ਹੁੰਦੀਆਂ ਨੇ। ਸੋ ਲੋਕਾਂ ਨੂੰ ਅ, ਇਹੀ ਦੱਸਿਆ ਗਿਆ ਹੈ ਕਿ ਜੇ ਕੋਈ ਬਿਮਾਰੀ ਕਿਸੇ ਨੂੰ ਵੀ ਹੈਗੀ ਹੈ ਤਾਂ ਇਹ ਮਹੀਨਾ ਪੀ ਲੈਣ ਤਾਂ ਬਿਮਾਰੀਆਂ ਬਿਲਕੁਲ ਠੀਕ ਹੋ ਜਾਣਗੀਆਂ। ਹੁਣ ਅਗਲੀ ਇੱਕ ਵਾਰ ਹੋਰ ਦੇ ਤੁਹਾਨੂੰ ਨਵੀਂ ਸਟੋਰੀ ਦੇ ਨਾਲ ਰੂਬਰੂ ਹੋਵਾਂਗੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਗੁਰਪ੍ਰੀਤ।